ਹੈਲੋ ਗਾਇਸ, ਹੋਪ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ ਤੇ ਆਪਾਂ ਬਿਲਕੁਲ ਘੈਂਟ ਆ। ਮਿੱਤਰੋ, ਅੱਜ ਆਪਣੇ ਨਾਲ ਆਪਣੇ ਮਾਮੇ ਦਾ ਮੁੰਡਾ ਆ ਚੁੱਕਿਆ ਸੀਗਾ। ਇਹ ਅੱਜ ਸਵੇਰ ਸਵੇਰ ਹੀ ਆਪਣੇ ਪਿੰਡ ਆ ਗਿਆ, ਕਿਉਂਕਿ ਹੁਣ ਆਪਾਂ ਜਾਣਾ ਵਾ ਕਬੱਡੀ ਦਾ ਟੂਰਨਾਮੈਂਟ ਦੇਖਣ, ਤੇ ਆਪਾਂ ਹੁਣ ਉੱਥੇ ਚੱਲਦੇ ਆਂ। ਤੇ ਆਪਾਂ ਆ ਇੱਧਰ ਗਰਾਊਂਡ ਆ, ਜਮਾਂ ਨਾਲ ਹੀ ਗਰਾਊਂਡ ਆ, ਆਪਾਂ ਇੱਧਰ ਦੀ ਘੁੰਮ ਕੇ ਚੱਲਦੇ ਆਂ। ਤੇ ਆਪਣੇ ਮਾਮੇ ਦਾ ਮੁੰਡਾ ਵੀ ਅੱਜ ਨਾਲ ਹੀ ਆ ਗਿਆ ਸੀਗਾ, ਤੇ ਮਾਮਾ ਜੀ ਵੀ ਆਏ ਹੋਏ ਨੇ, ਤੇ ਉਹ ਸ਼ਾਇਦ ਸ਼ਾਮ ਨੂੰ ਆਉਣਗੇ। ਡੈਡੀ ਵੀ ਇੱਥੇ ਹੀ ਆਏ ਹੋਏ ਆ, ਤੇ ਆਪਾਂ ਚੱਲਦੇ ਆਂ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਮਿੱਤਰੋ, ਆ ਗਰਾਊਂਡ ਦੇ ਬਾਹਰਲੀ ਸਾਈਡ ਲੱਗੀਆਂ ਹੋਈਆਂ ਇੱਧਰ ਰੇਹੜੀਆਂ ਵਗੈਰਾ, ਇੱਧਰ ਗੰਨੇ ਦੇ ਜੂਸ ਵਾਲਾ ਵਾ, ਤੇ ਇੱਧਰ ਬਰਗਰ ਵਗੈਰਾ ਸਾਰੇ। ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ। ਹੁਣ ਆਪਾਂ ਚੱਲਦੇ ਆਂ ਉੱਧਰ, ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਆ।
ਕਬੱਡੀ ਪੈਰੀ ਸਾਹਮਣੇ ਕਹਿੰਦੇ ਮੇਰੇ ਮਿੱਤਰੋ, ਆਓ ਕਿਹੜਾ ਗੱਭਰੂ ਬੱਲੇ ਬੱਲੇ ਕਰਾਵੇਗਾ। ਅਗਲੇ ਮੈਚ ਦੇ ਲਈ ਭਰਾ ਸਾਡਾ ਮਨਦੀਪ ਸਲਹਾਣੀ ਵਾਲਾ ਤੇ ਨਾਲ ਬਸੰਤ, ਇਹ ਦੋਨੇ ਭਰਾ ਸਾਡੇ ਆ ਜਾਣੋ। ਆਓ ਸਾਹਮਣੇ, ਆਓ ਪੈਰ ਥੜਕਦੇ, ਆਓ ਗੱਭਰੂਆਂ ਨੇ ਲਾ ਚੋਟੀ ਤੇ ਜੱਫਾ ਬੱਲੇ ਬੱਲੇ ਕਰਵਾ ਦਿੱਤੀ ਹੈ। ਆਓ ਚੱਕ ਕਾਲੂ ਕਾਲੂ ਲਾਈ ਸੀ, ਆਓ ਤੇਰੇ ਕਾਲੂ ਨੂੰ ਮੂਧਾ ਕਰ ਦਿੱਤਾ ਹੈ।
ਲੈ ਤੇਰੇ ਕਾਲੂ ਨੂੰ ਮੂਧਾ ਕਰ ਦਿੱਤਾ। ਲੈ ਵੀ ਸੱਦੇ ਵਾਲੀ ਆ, ਉਹ ਤਾਂ ਤੇਰੇ ਯਾਰ ਦੀ ਵੀ ਮੰਗਣੀ ਹੋ ਗਈ ਹੈ, ਤੇਰੇ ਯਾਰ ਦੀ ਵੀ ਕਹਿੰਦੇ ਸਾਹੋ ਕਹਿੰਦੇ ਦੀ ਵੀ ਔਰ ਮੰਗਣੀ ਹੋ ਗਈ ਹੈ। ਔਰ ਕਹਿੰਦੇ ਭਰਾ ਨੂੰ ਬਹੁਤ ਬਹੁਤ ਮੁਬਾਰਕ ਹੈ। ਔਰ ਯਾਰੀ ਹੈ ਕਹਿੰਦੇ ਸੱਦੇ ਵਾਲੀ ਰਾਜਵੀਰ ਦੇ ਨਾਲ, ਉਹ ਵੀ ਰਾਜਵੀਰ ਆ, ਇਹ ਵੀ ਰਾਜਵੀਰ ਹੈ, ਪਰ ਗੱਲਾਂ ਚੱਲਦੀਆਂ ਕਮੈਂਟਰੀ ਦੇ ਵਿੱਚ, ਪਿੰਡ ਵੱਖੋ ਵੱਖਰੇ ਹੈ, ਤਕਦੀਰਾਂ ਵੱਖੋ ਵੱਖਰੀਆਂ, ਪਰ ਨਾਮ ਇੱਕੋ ਜਿਹੇ ਰਲ ਗਏ ਹੈ। ਔਰ ਗੱਲਾਂ ਚੱਲਦੀਆਂ ਮੇਰੇ ਮਿੱਤਰੋ। ਆਓ ਕਬੱਡੀ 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 ਕਬੱਡੀ, ਵਾਹ ਸੋਹਣੇ, ਡਿੱਗਦੀ ਝੰਡੀ ਫਿਰ ਵੀ ਮੈਂ ਜੀ ਜੀ ਕਹਿੰਦੀ।
ਵਾਹ, ਕਹਿੰਦੇ ਸਿਰੇ ਦਾ ਨੰਬਰ ਜੋੜ ਦਿੱਤਾ ਹੈ ਗੱਭਰੂ ਨੇ, ਕਹਿੰਦੇ ਚੋਟੀ ਦਾ ਨੰਬਰ ਜੋੜ ਦਿੱਤਾ ਹੈ। ਭਰਾ ਬਣ ਕੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਜੇ ਇੱਕ ਜਾਂ ਦੋ ਮੈਚ ਜ਼ਰੂਰ ਆਪਾਂ ਅਨਾਉਂਸਮੈਂਟ ਕਰ ਦਈਏ। ਅਗਲੇ ਮੈਚ ਦੂਜੇ ਮੈਚ ਦੇ ਰਾਉਂਡ ਦੀਆਂ ਭਰਾ ਬਣ ਕੇ ਟਾਈਆਂ ਕੱਢ ਕੇ ਦੂਰ ਇੱਕ ਜਾਂ ਦੋ ਮੈਚ ਬੋਲ ਦਈਏ। ਇੱਕ ਮੈਚ ਹੀ ਹੈ ਸਾਡੇ ਕੋਲ ਜਿਹੜਾ ਚੱਲੀ ਜਾਂਦਾ ਹੈ। ਬੇਨਤੀ ਹੈ। ਆਓ ਕਹਿੰਦੇ ਸਲੀਣੇ ਵਾਲਾ ਕਹਿੰਦੇ ਭੰਤ ਕਬੱਡੀ ਪਾ ਰਿਹਾ, ਉਹ ਦਰ ਆਉ ਜਾਂਦਾ ਆਉ ਜਾਂਦਾ, ਉੜ ਜੋੜ ਜੋ ਕਰਦਾ ਗੱਭਰੂ ਕਹਿੰਦੇ ਮੇਰੇ ਮਿੱਤਰੋ। ਆਓ ਦਾਤੇ ਵਾਲਾ ਵੀ ਕਹਿੰਦੇ ਮੇਰੇ ਮਿੱਤਰੋ, ਐਨ ਕਹਿੰਦੇ ਵਾਹਿਗੁਰੂ ਦੀ ਮਿਹਰ ਹੈ, ਦਾਤੇ ਵਾਲਾ ਵੀ ਕਹਿੰਦੇ ਵੱਡੇ ਵੱਡੇ ਫੈਸਲੇ ਕਰਦਾ ਹੈ। ਆਹ ਇਲਾਕਾ ਕਹਿੰਦੇ ਮੇਰੇ ਮਿੱਤਰੋ ਵੱਡਾ ਮਾਣ ਦਿੰਦਾ ਹੈ। ਆਹ ਸਾਰੇ ਫੀਸਲਾਂ ਨੂੰ, ਸਾਰੇ ਬੁਲਾਰਿਆਂ ਨੂੰ ਬਹੁਤ ਵੱਡਾ ਧੰਨਵਾਦ ਹੈ ਕੌਕਿਆਂ ਦੀ ਸਾਰੀ ਪ੍ਰਬੰਧਕ ਕਮੇਟੀ ਦਾ, ਨਾਲ ਐਨਆਰਆਈ ਵੀਰਾਂ ਦਾ ਤੇ ਜਿੰਨੇ ਵੀ ਗ੍ਰਾਮ ਪੰਚਾਇਤ ਹੈ, ਅਸੀਂ ਸਾਰਿਆਂ ਦਾ ਗਹਿ ਗੱਡਵਾ ਧੰਨਵਾਦ ਕਰਦੇ ਹਾਂ। ਆਓ ਕਬੱਡੀ ਪੈ ਗਈ ਹੈ ਤੇ ਬੋਲ ਯਾਰ ਦੇ।
ਲਓ ਕਬੱਡੀ ਪਈ ਹੋਈ ਹੈ, ਜਾਫੀ ਚਾਰ ਮੁੰਡਾ ਕਹਿੰਦੇ ਬੇਰ ਬੇਰ ਕੇ ਕਬੱਡੀਆਂ ਪਾਈ ਜਾਂਦਾ ਹੈ। ਆਓ ਟੱਕਰ, ਨਿਆਰਾ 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 ਕਿ ਨਿੱਕੀ ਨਿੱਕੀ ਗੱਲ ਉੱਤੇ ਰੌਲੇ ਚੰਗੇ ਨਹੀਂ ਹੁੰਦੇ। ਕਿਹੜੀ ਗੱਲੋਂ ਮਿੱਤਰਾ ਵਿਸ਼ਾਹ ਹੋ ਗਿਆ, ਤੇਰੇ ਘਰੇ ਆ ਕੇ ਯਾਰਾ ਅਸੀਂ ਮੰਗ ਲੈਂਦੇ ਮਾਫੀ, ਤੇ ਐਡਾ ਕਿਹੜਾ ਸਾਡੇ ਤੋਂ
ਹਾਉ ਗੁਨਾਹ ਹੋ ਗਿਆ, ਐਡਾ ਕਿਹੜਾ ਸਾਡੇ ਤੋਂ ਗੁਨਾਹ ਹੋ ਗਿਆ। ਆਓ ਸਾਹਮਣੇ ਕਹਿੰਦੇ ਮੇਰੇ ਮਿੱਤਰੋ ਸਲੀਣੇ ਵਾਲਾ ਕਬੱਡੀ ਮਾਰਿਆ, ਹਰਮਨ ਸਲੀਣੇ ਦੇ ਚਰਚੇ ਹੁੰਦੇ ਆ ਤੇ ਨਾਲ ਕਹਿੰਦੇ ਮੇਰੇ ਮਿੱਤਰੋ ਆਓ ਕਹਿੰਦੇ ਰੇਸ਼ਮ ਸਲੀਣੇ ਵਾਲੇ ਦੇ ਚਰਚੇ ਹੁੰਦੇ ਤੇ ਪਰ ਆਹ ਘੜਿੰਗ ਵਾਲਾ ਪੈ ਗਿਆ। ਆਓ ਚੱਕ ਸਲੀਣੇ ਵਾਲੇ ਦਾ ਗੱਡਣ ਡਈਆਂ ਤੇ ਕਰ ਦਿੱਤਾ, ਰਾਤ ਚੋਟੀ ਦਾ ਜਫਾ ਬੱਲੇ ਬੱਲੇ ਕਰਵਾ ਦਿੱਤੀ ਹੈ। ਐਨ ਕਹਿੰਦੇ ਮੇਰੇ ਮਿੱਤਰੋ ਕਬੱਡੀ ਕਹਿੰਦੇ ਕਿਹੜਾ ਗੱਭਰੂ ਪਾਵੇਗਾ, ਪਰ ਇੱਕ ਗੱਲ ਪੱਕੀ ਹੈ, ਮੈਚ ਵੀ ਅਡਵਾਨੀਆਂ ਦੇ ਵਿਆਹ ਵਾਂਗੂ ਦਾਤੇ ਵਾਲਿਆ ਮੁੱਕਣ ਦਾ ਨਾਂ ਨਹੀਂ ਲੈਂਦੇ। ਕਿਤੇ ਦਲਜੀਤ ਦੋਸਾਂਝ ਆ ਜਾਂਦਾ, ਕਿਤੇ ਦੁਦਾਰੇ ਵਾਲੀਆ ਆ ਜਾਂਦਾ ਤੇ ਕਿਤੇ ਮਨਦੀਪ ਸਲਹਾਣੀ ਵਾਲਾ ਆ ਜਾਂਦਾ। ਆਓ ਗੱਲਾਂ ਵੱਖਰੀਆਂ ਨੇ,
ਆਓ ਗੱਲਾਂ ਵੱਖਰੀਆਂ ਨੇ, ਗੱਲਾਂ ਵੱਖਰੀਆਂ ਨੇ। ਆਹ ਕਹੋਗੇ ਪਿੰਡ ਦੇ ਵੱਡੇ ਵੱਡੇ ਸਟਾਰਾਂ ਦੀ ਗੱਲ ਤਾਂ ਹੁੰਦੀ ਹੈ, ਇੱਥੇ ਗੀਤਕਾਰਾਂ ਦੀ ਵੀ ਗੱਲ ਹੁੰਦੀ ਹੈ। ਗੱਲਾਂ ਚੱਲਦੀਆਂ ਬੀਤ ਬਲਜੀਤ ਦੀਆਂ, ਆਓ ਕਹੋਗੇ ਪਿੰਡ ਦੀਆਂ ਹਰ ਕਿਹੜੇ ਗੱਲਾਂ ਚੱਲਦੀਆਂ। ਬੀਤ ਬਲਜੀਤ ਨੇ ਵੀ ਐਨ ਨਕਸ਼ੇ ਦੇ ਉੱਪਰ ਦੱਸ ਦਿੱਤਾ ਵੀ ਕੌਕੇ ਪਿੰਡ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਹੈ। ਬੀਤ ਬਲਜੀਤ ਦੇ ਚਰਚੇ ਹੁੰਦੇ ਹੈ ਕਿ ਐਡੀ ਜੀ ਹਰ ਕਹਿੰਦੇ ਮੇਰੇ ਮਿੱਤਰੋ ਚਰਚੇ ਦੁਨੀਆ ਦੇ ਵਿੱਚ ਹੁੰਦੇ ਆ ਬੜੇ ਬੜੇ ਸਟਾਰਾਂ ਦੇ। ਉਧਰ ਭਰਾ ਸਾਡਾ
ਚਰਚੇ ਦੁਨੀਆ ਦੇ ਵਿੱਚ ਹੁੰਦੇ ਆ ਕਹਿੰਦੇ ਮੇਰੇ ਮਿੱਤਰੋ, ਐਨ ਚਰਚੇ ਹੋਰ ਵੀ ਕਿਉਂ ਨਾ। ਉਹ ਬੀਤ ਬਲਜੀਤ ਕਹਿੰਦਾ ਹੁੰਦਾ ਵੀ ਜਾਂ ਅੱਜ ਪੁੜਾ ਢੋਲ ਦਾ ਪਾਟੂ ਤੇ ਛਾਂ ਫਿਰ ਤੇਰਾ ਲੌਂਗ ਵਾਚੂ। ਆਓ ਗੱਲਾਂ ਹੋਈਆਂ ਨੇ ਗੀਤਕਾਰੀ ਦੇ ਵਿੱਚ। ਵੱਡਾ ਧੰਨਵਾਦ ਹੈ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਆਓ ਕਬੱਡੀ ਕਾਲੂ ਦੀ, ਆਓ ਜਾਂਦਾ ਗੱਭਰੂ ਮੇਰੇ ਮਿੱਤਰੋ, ਆਓ ਜਾਂਦਾ ਐਨ ਕਹਿੰਦੇ।
ਆਏ ਕਾਲੂ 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 ਕਹਿੰਦੇ ਬੱਲੇ ਬੱਲੇ ਕਰਵਾ ਗਏ। ਲੈ ਵੀ ਗੋਪੀ, ਕਦੇ ਕਹਿੰਦੇ ਬੀਤ ਬਲਜੀਤ ਨੇ ਗੱਲ ਕੀਤੀ ਹੈ ਕਿ ਆਲੂ ਲਾ ਕੇ ਸਪੈਦਿਆਂ ਤੋਂ ਜੱਟ ਰੋਇਆ ਡੀਟੀ ਰੋਡ ਤੇ, ਗੱਲਾਂ ਚੱਲਦੀਆਂ ਬੀਤ ਬਲਜੀਤ ਦੀਆਂ, ਪਰ ਮੁੰਡੇ ਨੇ ਆਹ ਆਹ ਪਿੰਡ ਦਾ ਨਾਮ ਮਸ਼ਹੂਰ ਕਰ ਦਿੱਤਾ ਹੈ। ਆ ਵੀ ਕਹਿੰਦੇ ਭਲਵਾਨ ਵੇਰ ਵੇਰ ਕੇ ਕਬੱਡੀਆਂ ਪਾਈ ਜਾਂਦਾ ਹੈ। ਔਰ ਕਹਿੰਦੇ ਵੈਬਸਾਈਟ ਵਾਲੇ ਭਰਾਵਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ ਸਮੁੱਚੀ ਟੀਮ ਦਾ। ਅੱਜ ਦਾ ਮੇਲਾ ਕਹਿੰਦੇ ਲਾਈਵ ਚੱਲਦਾ, ਔਰ ਜਿੰਨੇ ਵੀ ਭਰਾ ਸਾਡੇ ਲਾਈਵ ਜੁੜੇ ਆ, ਔਰ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ ਕਿ ਜਿਉਂਦੇ ਵਸਦੇ ਰਹਿਣ ਪ੍ਰਮੋਟਰ ਜਿਨ੍ਹਾਂ ਨੇ ਫੜੀ ਪਲੇਅਰਾਂ ਦੀ ਬਾਂਹ। ਅੱਜ ਵੀ ਗੁੰਜ ਮਾਲਿਆ ਪਿੰਡਾਂ ਵਾਲਿਆਂ ਦਾ ਵਿਦੇਸ਼ਾਂ ਦੇ ਵਿੱਚ ਨਾਂ, ਪਿੰਡਾਂ ਵਾਲਿਆਂ ਦਾ ਵਿਦੇਸ਼ਾਂ ਦੇ ਵਿੱਚ ਨਾਂ। ਪ੍ਰਮੋਟਰ ਜਿਉਂਦੇ ਵਸਦੇ ਰਹਿਣ। ਆਹ ਪਲੇਅਰਾਂ ਨੂੰ, ਆਹ ਬੁਲਾਰਿਆਂ ਨੂੰ, ਆਹ ਰੈਫਰੀਆਂ ਨੂੰ ਜਹਾਜ਼ਾਂ ਦੇ ਝੂਟੇ ਦਵਾ ਦਿੱਤੇ ਐ। ਜਿਉਂਦੇ ਵਸਦੇ ਰਹਿਣ ਪ੍ਰਮੋਟਰ। ਬਾਹਰ ਦੀਆਂ ਕਲੱਬਾਂ ਸਾਡੀਆਂ ਜਿੰਨੀਆਂ ਵੀ ਬਣੀਆਂ ਜਿਉਂਦੀਆਂ ਵਸਦੀਆਂ ਰਹਿਣ। ਯਾਦਾਂ ਨੇ ਨੰਗਲ ਅੰਬੇ ਵਾਲੇ ਸੰਦੀਪ ਦੀਆਂ, ਸਿੱਧੂ ਮੂਸੇਵਾਲੇ ਦੀਆਂ, ਹਰ ਯਾਦਾਂ ਨੇ ਕਹਿੰਦੇ ਮੇਰੇ ਮਿੱਤਰੋ, ਹਰ ਕਹਿੰਦੇ ਭਰਾਵਾਂ ਦੀਆਂ, ਲੱਖੀ ਲਾਹਰੇ ਦੀਆਂ, ਹਰ ਯਾਦ ਕਰਕੇ ਕਦੇ ਉਹਨਾਂ ਨੂੰ ਕਹਿੰਦੇ ਮਨ ਭਰ ਹੁੰਦਾ।
ਹੈਲੋ ਹੈਲੋ
ਹਾਂਜੀ,
ਵੀਰੇ, ਆ ਕੋਲਡਾ ਛਾਪਾ ਤੇ ਤਲਵੰਡੀ ਮੱਲੀਆਂ ਜਿਹੜਾ ਬਹੱਤਰ ਕਿਲੋ ਦਾ ਮੈਚ ਸੀ, ਤਰਾਜ ਲੱਗਿਆ। ਉਹ ਪਲੇਅਰ ਆ ਜੇ ਵੀਰੇ, ਉਹਦਾ ਵੇਟ ਕਰਨਾ। ਉਹ ਪਲੇਅਰ ਆ ਜੇ।
ਹਾਂ, ਹੂਟਰ ਵਾਲਿਆ ਕੀ ਬਣ ਗਿਆ?
ਮੈਦਾਨਾਂ ਦੇ ਵਿੱਚ ਪਤਾ ਲੱਗ ਜੇ ਵੀ ਰਾਏਸਰੀਏ ਰਾਜੇ ਦੇ ਚੰਡੇ ਹੋਏ ਚੇਲੇ ਬਾਲ ਕੇ ਅੱਜ ਇਹਦਾ ਮੈਦਾਨਾਂ ਦੇ ਵਿੱਚ ਬੁੱਕਦੇ ਫਿਰਦੇ ਆ। ਆਓ ਸਾਹਮਣੇ ਕਹਿੰਦੇ ਲੋਹਾਮਾ ਵਾਲਾ ਇਸ ਸਮੇਂ ਨੌਜਵਾਨ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਅਗਲੇ ਮੈਚਾਂ ਦੀਆਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵੱਲ। ਮੇਰੀ ਬੇਨਤੀ ਹੈ, ਕੁਲਾਰ ਤੇ ਮਾਣੂਕੇ ਗਿੱਲ, ਭਲੂਰ ਤੇ ਕੌਂਕੇ ਸੀ।
ਕੁਲਾਰ ਤੇ ਮਾਣੂਕੇ ਗਿੱਲ ਨੂੰ ਬੇਨਤੀ ਹੈ ਭਾਈ, ਆ ਗਈਆਂ ਟੀਮਾਂ ਦੋਨੇ। ਬਹੁਤ ਬਾਈ ਤਿਆਰ ਰਹੋ ਵੀਰ ਬਣ ਕੇ, ਹਨਾ ਭਰਾ ਤੁਸੀਂ ਵੱਡੇ। ਮਾਣੂਕੇ ਗਿੱਲ ਤੇ ਕੁਲਾਰ, ਇਹ ਟੀਮਾਂ ਤਿਆਰ ਵਰ ਤਿਆਰ। ਫਿਰ ਇੱਕ ਮੈਚ ਹੋਰ ਬਾਕੀ ਆ, ਉਸ ਤੋਂ ਬਾਅਦ ਦੋ ਸੈਮੀਫਾਈਨਲ ਆ। ਪਹਿਲਾ ਸੈਮੀਫਾਈਨਲ ਦੌਦਰੇ ਤੇ ਬਾਬਾ ਜਿਉਣ ਦਾਸ ਕਾਉਂਕੇ ਔਰ ਸੈਦੋ ਕੇ ਤੇ ਬਾਬਾ ਰੋਡੂ ਕਲੱਬ ਕਾਉਂਕੇ, ਇਹ ਇਹ ਟੀਮਾਂ ਵੀ ਐਨ ਤਿਆਰ ਵਰ ਤਿਆਰ ਰਹਿਣਗੀਆਂ। ਪਾ ਵੀ ਬਰਾੜਾ ਅਗਲੀ ਕਬੱਡੀ ਤੇ ਖੇਡਦੇ ਖੇਡਦੇ ਯਾਦ ਆ ਗਈ ਹਰਜੀਤ ਬਰਾੜ ਦੀ, ਕਰ ਅੰਬੀ ਨੂੰ ਯਾਦ ਏ ਦੁਨੀਆ ਭੁੱਬਾਂ ਮਾਰਦੀ, ਘਾਟ ਨਹੀਂ ਪੂਰੀ ਹੋਣੀ ਕੇਵਲ ਤੇ ਤਲਵਾਰ ਦੀ, ਯਾਰਾਂ ਵਿੱਚ ਮਿਸਾਲ ਹੈ ਸੇਖੇ ਵਰਗੇ ਯਾਰ ਦੀ। ਉਧਰ ਕੌਂਕਿਆਂ ਵਾਲਾ ਬਾਜ ਬਾਈ ਵੀ ਕਹਿੰਦੇ ਲਾਈਵ ਆਨੰਦ ਮਾਣ ਰਿਹਾ ਟੋਰਾਂਟੋ ਤੋਂ ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਕਹਿੰਦੇ ਬਰਾੜ ਐਨ ਉੱਡਿਆ ਹੁੰਦਾ, ਪੁਆਇੰਟ ਆਪਣੀ ਟੀਮ ਦੇ ਇਸੇ ਜੋੜਦਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ। ਗੋਲ ਜਿਹਾ ਦਾਇਰਾ ਵਿੱਚ ਹੰਦੇ ਨੇ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ, ਵਾਰੇ ਵਾਰੇ ਜਾਵਾਂ ਜਿਹਨੇ ਕਾੜੇ ਦੀ ਕੱਢੀ, ਤੇ ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ, ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ। ਪੈ ਗਈ ਰੇਡ ਔਰ ਚਾਰ ਤਿਆਰ ਵਰ ਤਿਆਰ।
ਲਓ ਰੇਡ ਪੈਂਦੀ ਹੋਈ ਹੈ ਕੌਂਕਿਆਂ ਵਾਲਾ ਏ ਟੱਕਰ ਸਿੰਘ ਸਰਦਾਰ ਦੇ ਨਾਲ। ਹਰਜੀ ਗੱਭਰੂਆ ਪਾਸੇ, ਹਰਜਾ ਪਾਸੇ, ਹਰਜਾ ਪਾਸੇ। ਆਓ ਵੇਖਾਂਗੇ ਨੰਬਰ ਕੌਂਕਿਆਂ ਵਾਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਚੱਲ ਓਏ ਗੱਭਰੂਆ ਲੋਹਾਮਾ ਵਾਲਿਆ, ਕਦੇ ਕਰਮੇ ਲੋਹਾਮਾ ਵਾਲੇ ਦੇ ਚਰਚੇ ਹੋਏ ਆ। ਖੇਡਿਆ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ, ਯਾਰੀ ਕਹਿੰਦੇ ਲੋਪੋ ਵਾਲੇ ਰਾਜੇ ਨਾਲ, ਬਘੇਲੇ ਵਾਲੇ ਦੇ ਗਿੱਦਰੀ ਦੇ ਨਾਲ ਪ੍ਰਸਿੱਧ ਹੋਈ ਹੈ। ਲਓ ਕਹਿੰਦੇ ਲੋਹਾਮਾ ਵਾਲੇ ਕਰਮੇ ਦੀਆਂ ਗੱਲਾਂ ਹੋਈਆਂ। ਉਸੇ ਪਿੰਡ ਦਾ, ਮੁੱਦਗੀ ਦੇ ਇਲਾਕੇ ਦਾ, ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦਾ ਆ ਨੌਜਵਾਨ ਗੱਭਰੂ ਇਸ ਸਮੇਂ ਕਬੱਡੀ ਪਾ ਰਿਹਾ। ਤੇ ਦੂਜੇ ਪਾਸੇ ਸ਼ਾਮ ਸਿਆਂ ਅਟਾਰੀ ਦੀ ਜੰਮਣ ਭੋਏ ਹੈ। ਸ਼ਾਮ ਸਿਆਂ ਅਟਾਰੀ ਉਹਨਾਂ ਦੇ ਨਾਂ ਦੇ ਉੱਪਰ ਬਣਾਈ ਹੋਈ ਕਲੱਬ ਇਹਨਾਂ ਨੌਜਵਾਨਾਂ ਦੀ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਨੰਬਰ ਰੇਡਰ ਦੇ ਹਿੱਸੇ। ਚੱਲ ਮੈਨੂੰ ਪਾਵੇ ਰੇਡ, ਮੁੰਡਾ ਕਹਿੰਦੇ ਕਬੱਡੀ ਪਾਉਣ ਦੇ ਲਈ ਮੁੜਕੋ ਮੁੜਕੀ ਹੋ ਗਿਆ ਹੈ। ਇਸ ਸਮੇਂ ਮੁੜਕੋ ਮੁੜਕੀ ਦੇਖੋ ਹੋਇਆ ਪਿਆ ਸਰੀਰ ਹੈ, ਟਿੱਪ ਟਿੱਪ ਚੋਵੇ ਮੁੜਕਾ, ਮੁੰਡਾ ਸੋਹਣੀਆਂ ਕਬੱਡੀਆਂ ਪਾਵੇ, ਟਿੱਪ ਟਿੱਪ ਚੋਵੇ ਮੁੜਕਾ।
ਲਓ ਸਾਹਮਣੇ ਮੁੜਕੋ ਮੁੜਕੀ ਹੋਇਆ ਪਿਆ ਸਰੀਰ ਔਰ ਦੇਖਦਾ ਵੀ ਹਲਕਾ ਟੱਚ ਕੀਤਾ, ਪਰ ਪੁਆਇੰਟ ਪੁਆਇੰਟ ਧਾਵੀ ਦਾ। ਭੀਰੀ ਬੰਬ ਆਪਣੇ ਸਮੇਂ ਦਾ ਪ੍ਰਸਿੱਧ ਕਬੱਡੀ ਖਿਡਾਰੀ ਫੈਸਲਾ ਕਰ ਗਿਆ ਵੀ ਪੁਆਇੰਟ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਪੰਜਾਬ ਵਰਗੀ ਨਹੀਂ ਕਿਤੇ ਵੀ ਮੌਜ ਲੋਕੋ, ਕਿੱਸਾ ਨਹੀਂ ਹੀਰ ਰਾਂਝੇ ਦੀ ਪ੍ਰੀਤ ਵਰਗਾ, ਅੰਮ੍ਰਿਤਸਰ ਵਰਗਾ ਨਹੀਂ ਸਿੱਖੀ ਘਰ ਹੋਣਾ, ਸੰਗੀਤ ਹੈ ਨਹੀਂ ਕਿਤੇ ਪੰਜਾਬੀ ਜੇ ਸੰਗੀਤ ਵਰਗਾ, ਗੁਰੂ ਗੋਬਿੰਦ ਸਿੰਘ ਜੀ ਵਰਗਾ ਨਹੀਂ ਕੋਈ ਗੁਰੂ ਲੋਕੋ, ਤੇ ਰਾਜ ਕਰਨਾ ਨਹੀਂ ਕਿਸੇ ਮਹਾਰਾਜਾ ਰਣਜੀਤ ਵਰਗਾ। ਯਮਲਾ ਜੱਟ ਦੀਦਾਰ ਸਦਾ ਅਮਰ ਰਹਿਣੇ, ਤੂੰਬੀ ਤੇ ਗਾ ਨਹੀਂ ਸਕਦਾ ਕੋਈ ਸਦੀਕ ਵਰਗਾ, ਨੰਗਲ ਅੰਬੀਆਂ ਦੇ ਸੰਦੀਪ ਵਾਂਗੂ ਨਹੀਂ ਕਿਸੇ ਨੇ ਜੱਫੇ ਲਾਉਣੇ, ਰੇਡਰ ਹੈ ਨਹੀਂ ਕੋਈ ਲੱਲੀਆਂ ਦੇ ਸੰਦੀਪ ਵਰਗਾ, ਸਿੱਧੂ ਮੂਸੇ ਵਾਲੇ ਵਰਗਾ ਨਹੀਂ ਰਾਤੋਂ ਰਾਤ ਸਟਾਰ ਜੰਮਣਾ, ਤੇ ਪੁੱਤ ਜੰਮਣਾ ਹੀ ਨਹੀਂ ਬਰਾੜਾਂ ਦੇ ਹਰਜੀਤ ਵਰਗਾ, ਪੁੱਤ ਜੰਮਣਾ ਨਹੀਂ ਬਰਾੜਾਂ ਦੇ ਹਰਜੀਤ ਵਰਗਾ।
ਹਰਜੀਤ ਵਰਗਾ। ਇਹ ਨਾਂ ਕਮਾਉਣੇ ਬੜੇ ਔਖੇ ਐ, ਇਹ ਦੁਨੀਆ ਦੇ ਉੱਪਰ ਨਾਂ ਕਮਾਉਣੇ ਬੜੇ ਔਖੇ ਐ। ਇਧਰਲੇ ਪਾਸੇ ਵੇਖਾਂਗੇ ਵੀ ਐਵੇਂ ਨਹੀਂ ਸਪੀਕਰਾਂ 'ਚ ਨਾਂ ਬੋਲਦਾ, ਕੀਤੀਆਂ ਨੇ ਮਿਹਨਤਾਂ ਇਹ ਤਾਂ ਬੋਲਦਾ, ਕੀਤੀਆਂ ਨੇ ਮਿਹਨਤਾਂ ਥਾਂ ਥਾਂ ਬੋਲਦਾ, ਐਵੇਂ ਨਹੀਂ ਸਪੀਕਰਾਂ 'ਚ ਨਾਂ ਬੋਲਦਾ।
ਐਵੇਂ ਨਹੀਂ ਸਪੀਕਰਾਂ
ਲਓ ਮੈਚ ਸਮਾਪਤ ਤੇ ਸ਼ੂਸ਼ਕ ਜੇ ਤੋਂ ਰਹੀ ਹੈ, ਸ਼ੂਸ਼ਕ ਜੇ ਤੋਂ ਰਹੀ ਹੈ। ਚੱਲਦੇ ਹੋਏ ਮੁਕਾਬਲੇ ਦੇ ਵਿੱਚ ਆਓ ਮਾਣੂਕੇ ਗਿੱਲ ਤੇ ਕੁਲਾਰ ਮਿੱਤਰੋ।
ਦੋਨੇ ਸੀਜ਼ਨ ਕਬੱਡੀ ਕਬੱਡੀ ਹੁੰਦੀ ਹੈ ਸੁੱਖੀ ਲੋਕੋ, ਦੋਨੇ ਸੀਜ਼ਨ ਕਬੱਡੀ ਕਬੱਡੀ ਹੁੰਦੀ ਆ। ਇਸ ਇਲਾਕੇ ਦਾ ਖੇਡ ਕਬੱਡੀ ਦਾ ਪ੍ਰਸਿੱਧ ਲੇਖਕ ਮੇਰੇ ਵੀਰੋ, ਔਰ ਚੁਣ ਚੁਣ ਕੇ ਗੱਲਾਂ ਲਿਖਦਾ ਐਨ ਮੇਰੇ ਵੀਰ ਲੋਕੋ ਵਾਲੇ ਸੁੱਖੀ ਦੇ ਲਈ ਵੀ ਸਤਿਕਾਰ ਹੈ। ਲਓ ਸਾਹਮਣੇ ਸਿਰੇ ਦੇ ਟੱਕਰ, ਪਰ ਪੁਆਇੰਟ ਕਹਿੰਦੇ ਸਮਾਂ ਬੀਤ ਜਾਣਾ, ਭੱਜ ਲਾ।
ਗਾਇਜ਼, ਉਮੀਦ ਕਰਦੇ ਹਾਂ ਤੁਹਾਨੂੰ ਇਹ ਆਪਣਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ, ਤੇ ਜੇ ਵਧੀਆ ਲੱਗਿਆ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤੇ ਆਪਾਂ ਬਸ ਹੁਣ ਚੱਲੇ ਹੀ ਸੀਗੇ ਘਰ ਨੂੰ, ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।